ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁਪਿੰਦਰ ਸਿੰਘ ਖਾਲਸਾ, ਕੋਆਰਡੀਨੇਟਰ ਸ਼੍ਰੋਮਣੀ ਅਕਾਲੀ ਦਲ ਬਾਦਲ, ਦਿੱਲੀ ਸਟੇਟ। ਅੱਜ ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ, ਹੁਣੇ ਹੁਣੇ ਖਬਰ ਮਿਲੀ ਹੈ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਭੰਗ ਕਰ ਦਿੱਤੀ ਗਈ ਹੈ। ਉਹ ਇਸ ਵਾਸਤੇ ਭੰਗ ਕੀਤੀ ਗਈ ਹੈ ਕਿਉਂਕਿ ਉਹਨਾਂ ਤੇ ਐਲੀਗੇਸ਼ਨ ਲੱਗ ਰਿਹਾ ਸੀ ਦੂਜੇ ਧੜਿਆਂ ਦਾ, ਕੋਈ ਹੈ ਜੀ, ਕੁਛ ਹੈ ਜੀ। ਕਹਿਣ ਦਾ ਮਤਲਬ ਅਜੇ 3 ਮਹੀਨੇ ਪ੍ਰਧਾਨਗੀ ਦੇ ਹੈਗੇ ਸੀ ਤੇ 3 ਮਹੀਨੇ ਪਹਿਲੇ ਹੀ ਉਹ ਭੰਗ ਕਰ ਦਿੱਤੀ ਗਈ। ਹੁਣ ਜਿਹੜਾ 28 ਜਾਂ 29 ਤਰੀਕ ਨੂੰ ਜਨਰਲ ਹਾਊਸ ਬੁਲਾਇਆ ਜਾਏਗਾ ਤੇ ਉਸ ਤੋਂ ਬਾਅਦ ਜਿਹੜਾ ਵੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਹੁਕਮਾਂ ਦੇ ਅਨੁਸਾਰ, ਬਾਦਲ ਸਾਹਿਬ ਦੇ ਜੋ ਵੀ ਪ੍ਰਧਾਨ ਯੋਗਦਾਨ ਹੋਏਗਾ, ਉਹਨੂੰ ਲਿਆਂਦਾ ਜਾਏਗਾ। ਤੇ ਕਈ ਕਾਫੀ ਸਮੇਂ ਤੋਂ ਐਲੀਗੇਸ਼ਨ ਲੱਗ ਰਹੇ ਸੀ, ਉਹ ਉਹਨਾਂ ਦੇ ਲਾਉਂਦੇ ਸੀ, ਉਹ ਉਹਨਾਂ ਦੇ ਲਾਉਂਦੇ ਸੀ। ਤੇ ਇਹ ਬੜਾ ਵਧੀਆ ਕੰਮ ਕੀਤਾ ਹੈ ਮਨਜੀਤ ਸਿੰਘ ਜੀਕੇ, ਉਹਨਾਂ ਦੀ ਟੀਮ ਨੇ। ਉਹਨਾਂ ਨੇ ਸਾਰੇ ਅਸਤੀਫੇ ਦੇ ਦਿੱਤੇ ਸਾਰੇ ਅਹੁਦਿਆਂ ਤੋਂ। ਤੇ ਇਹ ਹੁਣ ਜਨਰਲ ਹਾਊਸ ਜਿਹੜਾ ਆ ਗਿਆ 28 ਜਾਂ 29 ਤਰੀਕ ਨੂੰ, ਜਿਹੜਾ ਵੀ ਪ੍ਰਧਾਨ ਹੋਏਗਾ ਉਸ ਪਤਾ ਲੱਗ ਜਾਏਗਾ ਕਿਹੜਾ ਪ੍ਰਧਾਨ ਆਉਣਾ ਹੈ। ਤੇ ਭਾਵੇਂ ਆਪਣਾ ਕੋਈ ਵੀ ਹੋਵੇ, ਆਪਣਾ ਜੋ ਆਪਣਾ ਸਾਡੀ ਹਾਈ ਕਮਾਂਡ ਜਿਹੜੀ ਹੈਗੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹਨੂੰ ਚੂਜ਼ ਕਰੇ। ਇੱਕ ਹੋਰ ਕੰਮ ਬੜਾ ਵਧੀਆ ਕੀਤਾ ਹੈ ਪ੍ਰਧਾਨ ਜੀ ਨੇ। ਉਹਨਾਂ ਨੇ, ਪ੍ਰਧਾਨ ਜੀ ਨੇ, ਮਨਜੀਤ ਸਿੰਘ ਜੀਕੇ ਨੇ ਇਹ ਕਿਹਾ ਹੈ ਕਿ ਜਦ ਤੱਕ ਮੇਰੇ ਤੇ ਐਲੀਗੇਸ਼ਨ ਕਲੀਅਰ ਨਹੀਂ ਹੋ ਜਾਂਦੇ, ਤਦ ਤੱਕ ਮੈਂ ਕੋਈ ਵੀ ਪੋਸਟ ਨਹੀਂ ਲਾਂਗਾ। ਇਹ ਬੜਾ ਵਧੀਆ ਕੰਮ ਹੈ ਤੇ ਬਹੁਤ ਠੀਕ ਫੈਸਲਾ ਲਿਆ ਮਨਜੀਤ ਸਿੰਘ ਜੀਕੇ, ਉਹਨਾਂ ਦੀ ਟੀਮ ਨੇ।